ਸਕਿੰਟਾਂ ਵਿੱਚ ਲਾਈਵ।
ਇੱਕ ਲੜਾਈ ਵਿੱਚ ਕਈ ਲੜਾਈਆਂ ਲੜੀਆਂ ਜਾ ਰਹੀਆਂ, ਤਾਂ ਹੀ ਇੱਕ ਦੂਜੇ ਤੇ ਇਹਨਾਂ ਦੇ ਲੀਡਰ ਦੂਸ਼ਣਬਾਜ਼ੀਆਂ ਕਰ ਰਹੇ ਆ।
ਜੀ।
ਸੋ ਰੌਲਾ ਯੂਨੀਵਰਸਿਟੀ ਤੋਂ ਵੱਡਾ ਇਹਨਾਂ ਦੀ ਟਿਕਟ ਦਾ ਲੱਗ ਰਿਹਾ ਮੈਨੂੰ। ਬਾਬਾ ਫਰੀਦ ਜੀ ਦੇ ਨਾਂ ਤੇ ਯੂਨੀਵਰਸਿਟੀ ਹੈ।
ਜੀ।
ਇਸ ਯੂਨੀਵਰਸਿਟੀ ਨੂੰ ਬਣਵਾਉਣ ਵਿੱਚ, ਇਸ ਯੂਨੀਵਰਸਿਟੀ ਨੂੰ ਅਨਾਉਂਸ ਕਰਾਉਣ ਵਿੱਚ ਮੈਂ ਬਹੁਤ ਪਹਿਲੇ ਦਿਨੋਂ ਇੰਟਰਸਟ ਲਿਆ ਤੇ ਮੇਰਾ ਬੜਾ ਵੱਡਾ ਯੋਗਦਾਨ ਹੈ ਕਿ ਇਹਦੀ ਸਭ ਕੁਝ ਮੇਰੇ ਧਿਆਨ 'ਚ ਹੈ।
ਜੀ।
ਮੇਰੀ ਆਦਤ ਨਹੀਂ ਬਗੈਰ ਗੱਲੋਂ ਬੋਲੀ ਜਾਣ ਨੂੰ, ਬਗੈਰ ਗੱਲੋਂ ਝੂਠੀਆਂ ਐਵੇਂ ਬੜ੍ਹਕਾਂ ਮਾਰਨ ਦੀ।
ਜੀ।
ਇਹ ਜਿਹੜੀ ਵਿਜੀਲੈਂਸ ਹੈ ਨਾ ਜੀ, ਇਹ ਸਰਕਾਰ ਦਾ ਤੋਤਾ ਹੈ।
ਜੀ। ਜੀ।
ਇਹਨੇ ਤਾਂ ਉਹੀ ਬੋਲਣਾ ਜੋ ਸਰਕਾਰ ਨੇ ਇਹਨੂੰ ਬੋਲਣ ਨੂੰ ਕਹਿਣਾ। ਜਿਹੜੇ ਜਿਹੜੇ ਬੰਦੇ ਵੱਖ-ਵੱਖ ਯੂਨੀਵਰਸਿਟੀ ਦੇ ਮਹਿਕਮਿਆਂ ਵਿੱਚ ਧਾਂਦਲੀਆਂ ਕਰ ਰਹੇ ਆ, ਉਹ ਸਾਰਿਆਂ ਦਾ ਮੈਂ ਰਿਕਾਰਡ ਰੱਖ ਰਿਹਾ।
ਜੀ।
ਕੱਲਾ ਰੌਲਾ ਪਾਉਣ ਨਾਲ ਜਾਂ ਉੱਚੀ ਬੋਲਣ ਨਾਲ ਕੁਝ ਨਹੀਂ ਹੁੰਦਾ।
ਜੀ।
ਇਹ ਤੁਹਾਨੂੰ ਕਰਕੇ ਦਿਖਾਵਾਂਗੇ ਕਿ ਅੱਜ ਇਹ ਸਿਰਫ ਡਰਾਮਾਬਾਜ਼ੀ ਹੈ ਲੋਕਾਂ ਦਾ ਧਿਆਨ ਹਟਾਉਣ ਵਾਸਤੇ।
ਜੀ।
ਇਹ ਜਬ ਇਨਕੁਆਇਰੀਆਂ ਇਨਕੁਆਇਰੀਆਂ ਹੈ, ਦੇਖੋ ਉਹਨਾਂ ਦੇ ਹੀ ਸਾਰੇ ਬੰਦੇ ਆ, ਉਹਨਾਂ ਦੀ ਸਰਕਾਰ ਹੈ, ਇਹਨਾਂ ਨੇ ਕੁਝ ਨਹੀਂ ਕਰਨਾ।
ਜੀ।
ਇਸ ਇਹ ਯੂਨੀਵਰਸਿਟੀ ਦੇ ਹਰੇਕ ਗੱਲ ਦੀ ਮੈਂ ਬੜੀ ਹੀ ਤਸੱਲੀ ਨਾਲ ਤੇ ਤਫਸੀਲ ਨਾਲ ਇਨਕੁਆਇਰੀ ਕਰਾਉਂਗਾ।
ਜੀ।
ਕੱਲੀ ਵਿਜੀਲੈਂਸ ਨਹੀਂ, ਇਹਦੀ ਜੁਡੀਸ਼ੀਅਲ ਇਨਕੁਆਇਰੀ ਵੀ ਕਰਾਵਾਂਗੇ। ਡਰਾਮਾ ਚੱਲ ਰਿਹਾ ਹੈ, ਇੱਕ ਦੂਜੇ ਤੇ ਆਪ ਵਾਲੇ ਦੂਸ਼ਣਬਾਜ਼ੀਆਂ ਲਾ ਰਹੇ ਆ ਤੇ ਡਰਾਮੇਬਾਜ਼ੀ ਕਰ ਰਹੇ ਆ।
ਜੀ।
ਇਹ ਸਭ ਇੱਕ ਡਰਾਮੇਬਾਜ਼ੀ ਹੈ ਲੋਕਾਂ ਦਾ ਧਿਆਨ ਹਟਾਉਣ ਵਾਸਤੇ। ਇਹ ਤੁਹਾਡੇ ਸਾਹਮਣੇ ਗੱਲ ਆ ਜਾਣੀ ਹੈ, ਇਹ ਚੋਂ ਕੁਝ ਨਹੀਂ ਨਿਕਲਣਾ। ਅੱਜ ਗੱਲ ਮੇਰੀ ਯਾਦ ਰੱਖਿਓ। ਪਰ ਅਸਲ ਵਿੱਚ ਇੱਥੇ ਆਮ ਆਦਮੀ ਪਾਰਟੀ ਦਾ ਆਉਣ ਵਾਲੀ ਟਿਕਟ ਦਾ ਵੀ ਰੌਲਾ ਹੈ, ਐਮਐਲਏ ਦੀ ਟਿਕਟ ਦਾ।
ਜੀ।
ਸੋ ਇੱਕ ਤੀਰ ਨਾਲ ਕਈ ਨਿਸ਼ਾਨੇ ਹੋ ਰਹੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Baba Farid University of Health Sciences ਇਸ ਵੇਲੇ ਫਿਰ ਇੱਕ ਵਾਰ ਵਿਵਾਦਾਂ ਦੇ ਵਿੱਚ ਹੈ ਤੇ ਇਸ ਵੇਲੇ ਇਸ ਵਿਵਾਦ ਦੇ ਨਾਲ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦਾ ਨਾਮ ਵੀ ਜੁੜ ਰਿਹਾ ਹੈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਹੀ ਇੱਕ ਆਗੂ ਅਰਸ਼ ਸੱਚਰ ਉਹਨਾਂ ਤੇ ਇਲਜ਼ਾਮ ਲਾ ਰਹੇ ਆ ਤੇ ਯੂਨੀਵਰਸਿਟੀ ਤੇ ਵੀ ਇਲਜ਼ਾਮ ਲਾ ਰਹੇ ਆ। ਲਗਾਤਾਰ ਮਾਮਲਾ ਭਖਿਆ ਹੋਇਆ ਹੈ। ਸਾਡੇ ਨਾਲ ਆਸਟ੍ਰੇਲੀਆ ਤੋਂ ਕੁਸ਼ਲਦੀਪ ਸਿੰਘ ਢਿੱਲੋਂ ਫੋਨ ਲਾਈਨ ਤੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿ ਇਸ ਵਿਵਾਦ ਨੂੰ ਕਿਸ ਤਰ੍ਹਾਂ ਦੇਖਦੇ ਆ। ਢਿੱਲੋਂ ਸਾਹਿਬ, ਸਵਾਗਤ ਹੈ ਤੁਹਾਡਾ। ਤੇ ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਸਾਰੇ ਵਿਵਾਦ ਨੂੰ ਜਿਹੜਾ ਯੂਨੀਵਰਸਿਟੀ, ਐਮਐਲਏ ਤੇ ਅਰਸ਼ ਸੱਚਰ ਵਿੱਚ ਚੱਲ ਰਿਹਾ?
ਦੇਖੋ, ਮੇਰੀ ਇੱਕ ਬੇਨਤੀ ਹੈ ਕਿ ਜਿਹੜਾ ਵੀਸੀ ਲਾਇਆ
ਜੀ।
ਉਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆ ਦਿੱਲੀ ਤੋਂ ਲਿਆ ਕੇ ਸਪੈਸ਼ਲ ਜਿਹੜੀ ਇਹਨਾਂ ਦੀ ਹਾਈ ਕਮਾਂਡ ਹੈ ਕੇਜਰੀਵਾਲ ਸਾਹਿਬ ਹੋਰੀ ਉਹਨਾਂ ਦੀ ਸਿਫਾਰਿਸ਼ ਨਾਲ ਲਾਇਆ ਗਿਆ ਸੀ ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਵਾਲੀ ਹਾਈ ਕਮਾਂਡ ਹੈ ਇਸ ਵੇਲੇ ਉਹ ਸਰਕਾਰ ਚਲਾ ਰਹੀ ਹੈ ਪੰਜਾਬ ਦੀ ਤੇ ਇਹ ਉਹਨਾਂ ਦਾ ਬੰਦਾ ਉਹਨਾਂ ਨੇ ਲਾਇਆ ਸੀ।
ਜੀ। ਜੀ, ਜੀ। ਜੀ,
ਥੱਲੇ ਦੋ ਆਦਮ ਆਮ ਆਦਮੀ ਪਾਰਟੀ ਵਾਲੇ, ਇੱਕ ਐਮਐਲਏ ਸਾਹਿਬ ਤੇ ਇੱਕ ਜਿਹੜੇ ਸਾਡੇ ਕੋਲੋਂ ਗਏ ਆ ਅਰਸ਼ ਸੱਚਰ ਜੀ, ਉਹ ਉਹ ਆਪਸ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰ ਰਹੇ
ਜੀ।
ਦੇਖੋ, ਮੈਂ ਉਹਨਾਂ ਦੀ ਜਿਹੜੀ ਦੂਸ਼ਣਬਾਜ਼ੀ ਹੈ ਉਹਦੇ ਵਿੱਚ ਤਾਂ ਨਹੀਂ ਆਉਣਾ ਚਾਹੁੰਦਾ
ਜੀ,
ਪਰ ਬੜੇ ਧਿਆਨ ਨਾਲ ਅਸੀਂ ਜੋ ਯੂਨੀਵਰਸਿਟੀ 'ਚ ਹੋ ਰਿਹਾ ਉਸ ਗੱਲ ਨੂੰ ਅਸੀਂ ਬੜੇ ਧਿਆਨ ਨਾਲ ਵਾਚ ਕਰ ਰਹੇ ਹਾਂ ਖਾਸ ਕਰਕੇ ਮੈਂ ਸਾਰੇ ਰਿਕਾਰਡ ਆਪਦੇ ਕੋਲ ਲੈ ਕੇ ਬੈਠਾ
ਜੀ। ਜੀ,
ਸਭ ਕੁਝ ਮੇਰੇ ਕੋਲ ਹੈ, ਪਰ ਮੈਨੂੰ ਪਤਾ ਹੈ ਕਿ ਅੱਜ ਇਹ ਸਿਰਫ ਡਰਾਮਾਬਾਜ਼ੀ ਹੈ ਲੋਕਾਂ ਦਾ ਧਿਆਨ ਹਟਾਉਣ ਵਾਸਤੇ
ਜੀ।
ਇਹ ਜਬ ਇਨਕੁਆਇਰੀਆਂ ਇਨਕੁਆਇਰੀਆਂ ਦੇਖੋ, ਉਹਨਾਂ ਦੇ ਹੀ ਸਾਰੇ ਬੰਦੇ ਆ, ਉਹਨਾਂ ਦੀ ਸਰਕਾਰ ਹੈ, ਇਹਨਾਂ ਨੇ ਕੁਝ ਨਹੀਂ ਕਰਨਾ। ਇਹਨਾਂ ਨੇ ਤਾਂ ਸਿਰਫ ਅਖੀਰ ਵਿੱਚ ਲੋਕਾਂ ਨੂੰ ਗੱਲਾਂ ਗੁੱਲਾਂ ਸੁਣਾ ਕੇ ਧਿਆਨ ਲੋਕਾਂ ਦਾ ਹੋਰ ਪਾਸੇ ਲਾ ਕੇ ਤੇ ਮਿੱਟੀ ਪਾਉਣੀ ਹੈ
ਜੀ।
ਪਰ ਜਿੱਦਣ ਸਾਡਾ ਸਮਾਂ ਆ ਗਿਆ,
ਜੀ,
ਇਸ ਇਹ ਯੂਨੀਵਰਸਿਟੀ ਦੇ ਹਰੇਕ ਗੱਲ ਦੀ ਮੈਂ ਬੜੀ ਹੀ ਤਸੱਲੀ ਨਾਲ ਤੇ ਤਫਸੀਲ ਨਾਲ ਇਨਕੁਆਇਰੀ ਕਰਾਉਂਗਾ
ਜੀ।
ਕੱਲੀ ਵਿਜੀਲੈਂਸ ਨਹੀਂ, ਇਹਦੀ ਜੁਡੀਸ਼ੀਅਲ ਇਨਕੁਆਇਰੀ ਵੀ ਕਰਾਵਾਂਗੇ
ਜੀ,
ਤਾਂ ਕਿ ਜਿੱਥੇ ਜਿੱਥੇ ਵੀ ਕਮੀਆਂ ਪਾਈਆਂ ਗਈਆਂ ਕਿ ਜਿਹੜੇ ਜਿਹੜੇ ਬੰਦਿਆਂ ਨੇ ਕੁਤਾਹੀਆਂ ਕੀਤੀਆਂ
ਜੀ,
ਉਹਨਾਂ ਨੂੰ ਬਣਦੀ ਸਜ਼ਾ ਦਵਾਈ ਜਾ ਸਕੇ
ਜੀ।
ਕਿਉਂਕਿ ਇਹ ਇਕੱਲਾ ਇਹ ਨਹੀਂ ਕਿ ਇਹ ਲੋਕਾਂ ਨਾਲ ਖਰਾਬੀ ਹੋ ਰਹੀ ਹੈ ਜਾਂ ਧੱਕਾ ਹੋ ਰਿਹਾ ਜਾਂ ਇਹ ਸਾਡੇ ਇਲਾਕੇ ਦੀ ਬਦਨਾਮੀ ਹੋ ਰਹੀ ਹੈ। ਬਾਬਾ ਫਰੀਦ ਜੀ ਦੇ ਨਾਂ ਤੇ ਯੂਨੀਵਰਸਿਟੀ ਹੈ। ਇਸ ਯੂਨੀਵਰਸਿਟੀ ਨੂੰ ਬਣਵਾਉਣ ਵਿੱਚ, ਇਸ ਯੂਨੀਵਰਸਿਟੀ ਨੂੰ ਅਨਾਉਂਸ ਕਰਾਉਣ ਵਿੱਚ ਮੈਂ ਬਹੁਤ ਪਹਿਲੇ ਦਿਨੋਂ ਇੰਟਰਸਟ ਲਿਆ ਤੇ ਮੇਰਾ ਬੜਾ ਵੱਡਾ ਯੋਗਦਾਨ ਹੈ। ਤੇ ਕਿਸੇ ਹਾਲਤ 'ਚ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਕਿ ਬਾਬਾ ਫਰੀਦ ਜੀ ਦੇ ਨਾਂ ਤੇ ਯੂਨੀਵਰਸਿਟੀ ਹੋਵੇ ਤੇ ਸਾਡੇ ਇਲਾਕੇ ਦੀ ਬਦਨਾਮੀ ਹੋਵੇ।
ਜੀ।
ਤੇ ਜਿਹੜੇ ਜਿਹੜੇ ਬੰਦੇ ਵੱਖ-ਵੱਖ ਯੂਨੀਵਰਸਿਟੀ ਦੇ ਮਹਿਕਮਿਆਂ ਵਿੱਚ ਧਾਂਦਲੀਆਂ ਕਰ ਰਹੇ ਆ, ਉਹ ਸਾਰਿਆਂ ਦਾ ਮੈਂ ਰਿਕਾਰਡ ਰੱਖ ਰਿਹਾ। ਕੱਲਾ ਰੌਲਾ ਪਾਉਣ ਨਾਲ ਜਾਂ ਉੱਚੀ ਬੋਲਣ ਨਾਲ ਕੁਝ ਨਹੀਂ ਹੁੰਦਾ,
ਜੀ।
ਇਹ ਤੁਹਾਨੂੰ ਕਰਕੇ ਦਿਖਾਵਾਂਗੇ ਤੇ ਇਹੋ ਜਿਹਾ ਸਖਤੀ ਕਰਕੇ ਦਿਖਾਵਾਂਗੇ ਜਦੋਂ ਸਮਾਂ ਆ ਗਿਆ ਕਿ ਮੁੜ ਕੇ ਕੋਈ ਬੰਦਾ ਜੁਰਤ ਨਹੀਂ ਕਰੂਗਾ ਮੈਡੀਕਲ ਕਾਲਜ ਤੇ ਯੂਨੀਵਰਸਿਟੀ ਵਿੱਚ ਗੜਬੜ ਕਰਨ ਦੀ।
ਤੇ ਬਾਕੀ ਜਿਹੜਾ ਇਹ ਡਰਾਮਾ ਚੱਲ ਰਿਹਾ, ਇੱਕ ਦੂਜੇ ਤੇ ਆਪ ਵਾਲੇ ਦੂਸ਼ਣਬਾਜ਼ੀਆਂ ਲਾ ਰਹੇ ਆ ਤੇ ਡਰਾਮੇਬਾਜ਼ੀ ਕਰ ਰਹੇ ਆ, ਇਹ ਸਭ ਇੱਕ ਡਰਾਮੇਬਾਜ਼ੀ ਹੈ ਲੋਕਾਂ ਦਾ ਧਿਆਨ ਹਟਾਉਣ ਵਾਸਤੇ।
ਜੀ
ਇਹ ਤੁਹਾਡੇ ਸਾਹਮਣੇ ਗੱਲ ਆ ਜਾਣੀ ਹੈ, ਚੋਂ ਕੁਝ ਨਹੀਂ ਨਿਕਲਣਾ। ਅੱਜ ਗੱਲ ਮੇਰੀ ਯਾਦ ਰੱਖਿਓ।
ਇੱਕ ਇੱਕ ਗੱਲ ਹੋਰ ਵੀ ਇਹ ਪ੍ਰਚਾਰੀ ਜਾ ਰਹੀ ਆ ਕਿ ਜਿਹੜੀ ਵਿਜੀਲੈਂਸ ਜਾਂਚ ਕਰ ਰਹੀ ਆ, ਉਹ ਬੜੀ ਭਿਆਨਕ ਦੌਰ ਵਿੱਚ ਪਹੁੰਚ ਚੁੱਕੀ ਆ, ਕਿਉਂਕਿ ਉਹਨਾਂ ਨੇ ਇੰਗਲੈਂਡ ਜਾਣ ਤੋਂ ਰੋਕਤਾ ਵੀਸੀ ਨੂੰ, ਉੱਥੋਂ ਦਿੱਲੀੋਂ ਮੋੜ ਦਿੱਤਾ ਗਿਆ ਏਅਰਪੋਰਟ ਤੋਂ।
ਇਹ ਜਿਹੜੀ ਵਿਜੀਲੈਂਸ ਹੈ ਨਾ ਜੀ, ਇਹ ਸਰਕਾਰ ਦਾ ਤੋਤਾ ਹੈ।
ਜੀ ਜੀ
ਇਹਨੇ ਤਾਂ ਉਹੀ ਬੋਲਣਾ ਜੋ ਸਰਕਾਰ ਨੇ ਇਹਨੂੰ ਬੋਲਣ ਨੂੰ ਕਹਿਣਾ,
ਜੀ।
ਤੇ ਇਹਦੇ ਵਿੱਚ ਕਈ ਗੱਲਾਂ ਹੁੰਦੀਆਂ। ਸੋ ਇਸ ਕਰਕੇ ਮੈਂ ਇੱਕ ਬੇਨਤੀ ਤੁਹਾਨੂੰ ਕਰਨਾ ਚਾਹੁੰਦਾ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਕਿ ਦੇਖ ਰਹੇ ਹਾਂ ਕਿ ਕਰਦੇ ਕੀ ਹੈ, ਅਜੇ ਤਾਂ ਗੱਲਾਂ ਹੀ ਹੈ।
ਜੀ।
ਜਦੋਂ ਕੋਈ ਐਕਸ਼ਨ ਹੋਊਗਾ, ਜਦੋਂ ਕੋਈ ਕਿਸੇ ਗੱਲ ਨੂੰ ਸਿਰੇ ਲਾਇਆ ਜਾਊਗਾ,
ਜੀ
ਉਦੋਂ ਦੇਖਾਂਗੇ। ਅਜੇ ਤਾਂ ਸਿਰਫ ਗੱਲਾਂ ਹੀ ਹੈ।
ਤੇ ਤੁਹਾਨੂੰ ਲੱਗਦਾ ਕਿ ਜੀ ਇਹ ਸਾਰਾ
ਤੇ ਇੱਕ ਇੱਕ ਦੂਜੇ ਤੇ ਦੂਸ਼ਣ ਦੂਸ਼ਣਬਾਜ਼ੀ ਹੈ।
ਯਾਨੀ ਸਾਰਾ ਕੁਝ ਯੂਨੀਵਰਸਿਟੀ ਦਾ ਜੋ ਹੋਇਆ ਉਹ ਸਿਰਫ ਧਿਆਨ ਭਟਕਾਉਣ ਲਈ ਚੱਲ ਰਿਹਾ ਇਸ ਵੇਲੇ?
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਕਿ ਪਤਾ ਨਹੀਂ ਯੂਨੀਵਰਸਿਟੀ ਪ੍ਰਤੀ ਕੌਣ ਕਿੰਨਾ ਸਿੰਸੀਅਰ ਹੈ,
ਜੀ
ਪਰ ਅਸਲ ਵਿੱਚ ਇੱਥੇ ਆਮ ਆਦਮੀ ਪਾਰਟੀ ਦਾ ਆਉਣ ਵਾਲੀ ਟਿਕਟ ਦਾ ਵੀ ਰੌਲਾ ਹੈ, ਐਮਐਲਏ ਦੀ ਟਿਕਟ ਦਾ।
ਜੀ।
ਸੋ ਇੱਕ ਤੀਰ ਨਾਲ ਕਈ ਨਿਸ਼ਾਨੇ ਹੋ ਰਹੇ ਆ।
ਜੀ।
ਤੇ ਯੂਨੀਵਰਸਿਟੀ ਦਾ ਮੋਢਾ ਲੈ ਕੇ ਆਮ ਆਦਮੀ ਪਾਰਟੀ ਦੇ ਆਉਣ ਵਾਲੀ ਐਮਐਲਏ ਟਿਕਟ ਵੀ ਨਿਸ਼ਾਨੇ ਤੇ ਹੈ।
ਜੀ।
ਸੋ ਇੱਕ ਲੜਾਈ ਵਿੱਚ ਕਈ ਲੜਾਈਆਂ ਲੜੀਆਂ ਜਾ ਰਹੀਆਂ, ਤਾਂ ਹੀ ਇੱਕ ਦੂਜੇ ਤੇ ਇਹਨਾਂ ਦੇ ਲੀਡਰ ਦੂਸ਼ਣਬਾਜ਼ੀਆਂ ਕਰ ਰਹੇ ਆ।
ਜੀ।
ਸੋ ਰੌਲਾ ਯੂਨੀਵਰਸਿਟੀ ਤੋਂ ਵੱਡਾ ਇਹਨਾਂ ਦੀ ਟਿਕਟ ਦਾ ਲੱਗ ਰਿਹਾ ਮੈਨੂੰ।
ਜੀ।
ਪਰ ਮੈਂ ਇਹ ਵਾਅਦਾ ਕਰਦਾ ਮੁਲਾਜ਼ਮਾਂ ਨਾਲ ਵੀ, ਇਲਾਕੇ ਦੀ ਸੰਗਤ ਨਾਲ ਵੀ, ਕਿ ਇਹਦੀ ਸਭ ਕੁਝ ਮੇਰੇ ਧਿਆਨ 'ਚ ਹੈ। ਮੇਰੀ ਆਦਤ ਨਹੀਂ ਬਗੈਰ ਗੱਲੋਂ ਬੋਲੀ ਜਾਣ ਨੂੰ, ਬਗੈਰ ਗੱਲੋਂ ਝੂਠੀਆਂ ਐਵੇਂ ਬੜਕਾ ਮਾਰਨ ਦੀ, ਐਵੇਂ ਬਗੈਰ ਗੱਲੋਂ ਉੱਚੀਆਂ ਗੱਲਾਂ ਕਰਨ ਦੀ, ਵੱਡੀਆਂ ਗੱਲਾਂ ਕਰਨ ਦੀ।
ਜੀ ਜੀ ਜੀ
ਇਹ ਸਭ ਕੁਝ ਧਿਆਨ 'ਚ ਹੈ। ਜਿੱਦਣ ਸਮਾਂ ਆ ਗਿਆ, ਐਨ ਇੱਕ ਇੱਕ ਗੱਲ ਦੀ ਇਨਕੁਆਇਰੀ ਕਰਾਵਾਂਗੇ ਤੇ ਜੋ ਜੋ ਵੀ ਦੋਸ਼ੀ ਕਿਸ ਕਿਸ ਜਿਸ ਜਿਸ ਲੈਵਲ ਤੇ ਵੀ ਹੋਵੇ, ਉਹਨਾਂ ਨੂੰ ਬਣਦੀ ਸਜ਼ਾ ਦਵਾਵਾਂਗੇ।
ਜੀ।
ਇੱਕ ਲੜਾਈ ਵਿੱਚ ਕਈ ਲੜਾਈਆਂ ਲੜੀਆਂ।